ਸਾਡਾ ਸੁਧਾਰ ਹੋ ਜਾਂਦਾ ਤੇ ਅਸੀਂ ਲੋਕਾਂ ਦੇ ਸਾਹਮਣੇ ਕਰ ਦੇਣਾ ਵੀ ਇੱਥੇ ਸਾਨੂੰ ਗੱਲ ਆਈ ਸੀ, ਆਹ ਸੁਧਾਰ ਤੁਹਾਡੇ ਸਾਹਮਣੇ ਪਿਆ।
ਹੂੰ, ਉਹ ਜਾਨਵਰ ਹੀ ਜਵਾਬ ਦਿੰਦੇ ਆ।
ਜਵਾਨ ਬਰੀ ਜਵਾਬ ਦਿੰਦਾ, ਬੋਲਣ ਦੀ ਲੋੜ ਨਹੀਂ, ਆਪਾਂ ਲੜਨਾ ਵੀ ਨਹੀਂ ਕਿਸੇ ਨਾਲ, ਬੋਲਣਾ ਵੀ ਨਹੀਂ ਕਿਸੇ ਨਾਲ। ਤੇ ਆਪ ਕਹਿੰਦਾ ਬਸ ਜਿਵੇਂ ਜਿਵੇਂ ਸਵਾਲ ਆਉਣਗੇ ਆਪਾਂ ਸੋਧ ਕਰੀ ਜਾਣੀ ਆ।
ਠੀਕ ਹੈ ਬਾਈ।
ਉਹ ਜਿਵੇਂ ਸਾਰੇ ਮੁੰਡੇ ਕਹੀ ਜਾਂਦੇ ਘੜ ਕੇ ਬਣਾਈ ਆ, ਤੇ ਆਪਾਂ ਘੜਦੇ ਹੀ ਤੁਰੇ ਆਉਣਾ ਗੁੱਲੀ ਵਾਂਗੂ ਸਿਰੇ ਤਾਈਂ।
ਹਾਂਜੀ। ਠੀਕ। ਆਹ ਦੇਖ ਲਓ ਬਾਈ, ਕਾਲਾ ਰੰਗ ਕੱਢਿਆ ਜੀ ਬੱਕਰੇ ਨੇ।
ਤੇ ਆਹ ਕਾਲਾ ਰੰਗ ਆ ਬਾਈ।
ਦੋ ਦਿਨਾਂ ਦਾ ਹਜੇ, ਇਹਦੀ
ਠੀਕ ਹੈ ਜੀ।
ਹੁਣ ਕਬੂਤਰਾਂ ਵਾਲੇ ਮੁੰਡੇ ਕਹਿੰਦੇ, ਸਾਡੇ ਜਗਦੇਵ ਸਰਪੰਚ ਕਹਿੰਦਾ ਹੁੰਦਾ ਵੀ ਕਬੂਤਰਾਂ ਜਿਹਨੂੰ ਜੋੜ ਬਣਾਉਣਾ ਆ ਗਿਆ ਨਾ,
ਮਾਂ ਕਾਲੀ ਹੈ।
ਹਾਂ।
ਉਹ ਬੰਦਾ ਤਰ ਗਿਆ। ਤੇ ਅਸੀਂ ਉਹਦੇ ਪਿਓ ਤੋਂ ਸਿੱਖੇ ਹੋਏ ਇਹ ਗੱਲਾਂ, ਤੇ ਵੀ ਜੋੜ ਮਿਲਾਉਣੇ ਆ ਗਏ ਸਾਨੂੰ, ਬਸ ਜਿਹੇ ਜਿਹਾ ਆਖੋ ਉਹੇ ਜਿਹੇ ਕੱਢ ਦਿਆਂਗੇ।
ਠੀਕ ਹੈ ਜੀ। ਚੌਧਰੀ ਬਚਿੱਤਰ ਸਿੰਘ, ਚੌਧਰੀ ਬਚਿੱਤਰ ਸਿੰਘ ਦੇ ਚੰਡੇ ਆ।
ਹਾਂ, ਚੌਧਰੀ ਬਚਿੱਤਰ ਸਿੰਘ ਦੇ ਚੰਡੇ ਵੇ ਆ।
ਵਿੱਚ ਸਾਨੂੰ ਇੱਕ ਦੋ ਨੇ ਸਵਾਲ ਕੀਤੇ ਸੀ,
ਠੀਕ ਹੈ।
ਤੇ
ਕਹਿੰਦੇ ਵੀ ਕਾਲਾ ਵੀ ਕੱਢਦਾ ਇਹ, ਮੈਂ ਕਿਹਾ ਕਾਲਾ ਵੀ ਕਢਾ ਦਾਂਗੇ।
ਹਾਂ। ਤੇ
ਉਹਨੇ ਵੀ ਇਹੀ ਗੱਲ ਕਹਿਣੀ, ਉਹਨੂੰ ਕਬੂਤਰਾਂ ਦਾ ਵੀ ਸ਼ੌਂਕੀ ਸੀ, ਕੁੱਕੜਾਂ ਦਾ ਵੀ ਸ਼ੌਂਕੀ ਸੀ, ਕੁੱਤਿਆਂ ਦਾ ਵੀ ਸ਼ੌਂਕੀ ਸੀ, ਸ਼ਿਕਾਰੀਆਂ ਦਾ।
ਹਾਂਜੀ।
ਉਹਨੇ ਕਹਿਣਾ ਯਾਰ ਤੁਹਾਨੂੰ ਜੇ ਜੋੜੇ ਮਿਲਾਉਣੇ ਆ ਗਏ ਨਾ, ਉਦੋਂ ਦੀ ਸਾਰਾ ਕੁਝ ਹੀ ਸਿੱਖ ਗਏ।
ਹੂੰ।
ਸਾਰਾ ਕੁਛ।
ਤੇ ਫਿਰ ਉਹਦੇ ਸਰਾਣੇ ਬਹਿੰਦੇ ਵੀ ਰਹੇ, ਗਾਲਾਂ ਵੀ ਲੈਂਦੇ ਰਹੇ, ਉਹਨਾਂ ਦਾ ਸੁਭਾਅ ਸੀਗਾ। ਤੇ ਪਰ ਹੁਣ ਮਾਲਕ ਦੀ ਮਿਹਰ ਆ ਗਈ, ਜੋੜ ਮਿਲਾਉਣੇ ਆ ਗਏ, ਜਿਹੇ ਜਿਹਾ ਕਹਿਣਗੇ ਆਪਾਂ ਉਹੋ ਜਿਹਾ ਕੱਢ ਦਿਆਂਗੇ।
ਹਾਂਜੀ।